ਜਿਹੜੀਆਂ ਸਰਾਵਾਂ ਸਾਡੇ ਕੋਲ ਬਣੀਆਂ ਆਲਰੇਡੀ, ਉਹ ਅੱਠ ਸਰਾਵਾਂ ਬਣੀਆਂ, ਜਿਨ੍ਹਾਂ 'ਚ ਤਕਰੀਬਨ ਸੱਤ ਸੌ ਅਠਾਸੀ ਕਮਰੇ ਹਨ। ਉਹਨਾਂ 'ਚ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ, ਪਰੰਤੂ ਅੱਜ ਕੱਲ੍ਹ ਜਿਹੜੀ ਸੰਗਤ ਰੈਗੂਲਰ ਛੁੱਟੀਆਂ ਹੋਣ ਕਰਕੇ ਨਾ ਰੋਜ਼ ਹੀ ਰੋਜ਼ ਵੱਧ ਰਹੀ ਹੈ। ਆਮਦ ਵਧਣ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਜਿਹੜੀਆਂ ਸਰਾਵਾਂ ਨਵੀਆਂ ਵੀ ਬਣਾ ਰਹੇ ਹਨ, ਜਿਹੜੀਆਂ ਕਿ ਦੋ ਤਿੰਨ ਸਾਲ ਤੱਕ ਤਕਰੀਬਨ ਕੰਪਲੀਟ ਹੋ ਕੇ ਸੰਗਤਾਂ ਨੂੰ ਜਿਹੜੀਆਂ ਸਹੂਲਤ ਵਾਸਤੇ ਰਹਿਣ ਵਾਸਤੇ ਦਿੱਤੀਆਂ ਜਾਣਗੀਆਂ। ਹੁਣ ਉਹ ਤੋਂ ਇਲਾਵਾ ਜਿਹੜੀਆਂ ਆਲਰੇਡੀ ਸਾਡੇ ਕੋਲ ਸਰਾਵਾਂ ਹਨ, ਇਹਨਾਂ ਦੇ ਉੱਪਰ ਜਿਹੜੀਆਂ ਤਿੰਨ ਤਿੰਨ ਮੰਜ਼ਲਾਂ ਹਨ, ਮਾਨਯੋਗ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਸਟਰਕਚਰ ਜਿਹੜਾ ਚੈੱਕ ਕਰਾ ਕੇ ਇਹਨਾਂ ਦੇ ਉੱਤੇ ਹੋਰ ਕਿੰਨੀਆਂ ਮੰਜ਼ਲਾਂ ਬਣ ਸਕਦੀਆਂ, ਉਹਦੇ ਵਾਸਤੇ ਵੀ ਪ੍ਰਪੋਜ਼ਲ ਤਿਆਰ ਕੀਤੀ ਹੈ ਕਿ ਇਹਨਾਂ ਦੇ ਉੱਤੇ ਹੋਰ ਦੋ ਤਿੰਨ ਮੰਜ਼ਲਾਂ ਜਿੰਨੀਆਂ ਬਣ ਸਕਦੀਆਂ ਉਹਨਾਂ ਨੂੰ ਬਣਾਈਆਂ ਜਾਣ। ਹੁਣ ਜਿਹੜੀ ਵਿਸਾਖੀ ਦੇ ਮੌਕੇ ਜਿਹੜੀਆਂ ਸੰਗਤਾਂ ਆ ਰਹੀਆਂ ਹਨ, ਉਹਨਾਂ ਵਾਸਤੇ ਅਸੀਂ ਹਰ ਸਾਲ ਦੀ ਤਰ੍ਹਾਂ ਵੱਖ-ਵੱਖ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਆ, ਉਹਨਾਂ 'ਚ ਹਾਲ ਆ, ਨਾਲ ਸਕੂਲਾਂ ਦੇ ਜਿਹੜੇ ਰੂਮ ਆ, ਉਹਨਾਂ ਦੇ ਵਿੱਚ ਅਸੀਂ ਗੱਦੇ ਬਿਸਤਰੇ ਵਧੀਆ ਪ੍ਰਬੰਧ ਜਿਹੜਾ ਸੰਗਤਾਂ ਦੀ ਰਹਿਣ ਵਾਸਤੇ ਕੀਤਾ ਜਾਂਦਾ। ਸਾਡੀਆਂ ਜਿਹੜੀਆਂ ਦੋ ਸਾਰਾਗੜ੍ਹੀ ਨਿਵਾਸ ਤੇ ਮਾਤਾ ਗੰਗਾ ਨਿਵਾਸ ਦੇ, ਇਹਨਾਂ ਦੇ ਕੁਝ ਕਮਰੇ ਜਿਹੜੇ ਸੰਗਤਾਂ ਦੀ ਸਹੂਲਤ ਵਾਸਤੇ ਆਨਲਾਈਨ ਕੀਤੇ ਗਏ ਹਨ। ਜਦੋਂ ਛੁੱਟੀਆਂ ਹੁੰਦੀਆਂ ਨੇ, ਇਹ ਆਲਰੇਡੀ ਇੰਨੀ ਬੁਕਿੰਗ ਜ਼ਿਆਦਾ ਹੋ ਜਾਂਦੀ ਹੈ ਕਿ ਇਹ ਮੁੜ ਕੇ ਇਹਦੀ ਬੁਕਿੰਗ ਬੰਦ ਕਰਨੀ ਪੈਂਦੀ ਹੈ। ਤੇ ਜਿਹੜੀਆਂ ਉਸ ਤਰ੍ਹਾਂ ਸਾਡਾ ਮੇਨ ਕਾਊਂਟਰ ਸ੍ਰੀ ਗੁਰੂ ਅਰਜਨ ਦੇਵ ਨਿਵਾਸ 'ਚ ਆ, ਸੰਗਤਾਂ ਜਿਹੜੀਆਂ ਮੇਨ ਕਾਊਂਟਰ ਤੇ ਆਉਂਦੀਆਂ, ਉੱਥੋਂ ਅਸੀਂ ਸੰਗਤਾਂ ਨੂੰ ਵੱਖ-ਵੱਖ ਸਰਾਵਾਂ ਵਿੱਚ ਜਿਹੜੇ ਡਿਵਾਈਡ ਕਰਕੇ ਭੇਜਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੀਆਂ ਸੰਗਤਾਂ ਦੀ ਆਮਦ ਜੋ ਆ ਕਾਫੀ ਜ਼ਿਆਦਾ ਵਧਣ ਦੇ ਨਾਲ ਜੋ ਹੁਣ ਸਰਾਵਾਂ ਨੇ ਉਹ ਕਾਫੀ ਜ਼ਿਆਦਾ ਭਰੀਆਂ ਰਹਿੰਦੀਆਂ ਨੇ। ਤਾਂ ਹੁਣ ਸ਼੍ਰੋਮਣੀ ਕਮੇਟੀ ਕਿਸ ਤਰੀਕੇ ਦੇ ਨਾਲ ਜੋ ਪ੍ਰਬੰਧ ਪੂਰੇ ਕਰ ਰਹੀ ਆ ਸੰਗਤਾਂ ਦੇ ਜੋ ਸਹੂਲਤ ਵਾਸਤੇ, ਤੇ ਸਾਡੇ ਨਾਲ ਸਰਾਵਾਂ ਦੇ ਮੈਨੇਜਰ ਸਾਹਿਬ ਸਾਹਿਬਾਨ ਸਾਡੇ ਨਾਲ ਮੌਜੂਦ ਹੈਗੇ ਨੇ, ਗੁਰਪ੍ਰੀਤ ਸਿੰਘ ਜੀ, ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਿਸ ਤਰੀਕੇ ਨਾਲ ਪਿਛਲੇ ਸਮੇਂ ਤੋਂ ਵੇਖਣ ਨੂੰ ਆ ਰਿਹਾ ਕਿ ਜਦੋਂ ਸੰਗਤ ਦੀ ਆਮਦ ਜੋ ਆ ਕਾਫੀ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਗੱਲ ਕਰ ਲਈਏ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀ ਜਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ, ਤਾਂ ਜਿੰਨੀਆਂ ਸਰਾਵਾਂ ਹੈਗੀਆਂ ਨੇ ਖਾਸ ਕਰਕੇ ਵੀਕਐਂਡ ਡੇਜ਼ ਜਿਹੜੇ ਹੁੰਦੇ ਨੇ ਸ਼ੁੱਕਰ, ਸ਼ਨੀ ਜਾਂ ਐਤਵਾਰ, ਤਾਂ ਪੂਰੀਆਂ ਦੀਆਂ ਪੂਰੀਆਂ ਭਰੀਆਂ ਰਹਿੰਦੀਆਂ ਨੇ। ਤਾਂ ਕਿਸ ਤਰੀਕੇ ਦੇ ਨਾਲ ਹੁਣ ਸ਼੍ਰੋਮਣੀ ਕਮੇਟੀ ਇਸ ਦਾ ਪ੍ਰਬੰਧ ਜਿਹੜਾ ਹੋਰ ਵਧੀਆ ਸੁਚਾਰੂ ਰੂਪ ਚ ਕਰ ਰਹੀ ਹੈ ਕਿ ਜੋ ਸੰਗਤ ਨੂੰ ਕਿਸੇ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਜੋ ਤਕਲੀਫ ਉਹ ਨਾ ਹੋਵੇ?
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੀ ਤਾਦਾਦ 'ਚ ਰੋਜ਼ਾਨਾ ਹੀ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਆਉਂਦੀਆਂ ਹਨ। ਰੋਜ਼ਾਨਾ ਹੀ ਇੱਥੇ ਲੱਖਾਂ ਦੀ ਤਾਦਾਦ ਦਿਨ ਪ੍ਰਤੀ ਦਿਨ ਗਿਣਤੀ ਜਿਹੜੀ ਸੰਗਤਾਂ ਦੀ ਵੱਧ ਰਹੀ ਹੈ।
ਮਾਨਯੋਗ ਪ੍ਰਧਾਨ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਦੀ ਆਮਦ ਵਾਸਤੇ ਉਹਨਾਂ ਦੇ ਮੱਥਾ ਟੇਕਣ ਦਾ ਪ੍ਰਬੰਧ, ਉਹਨਾਂ ਦੀ ਰਹਿਣ ਦਾ ਪ੍ਰਬੰਧ ਜਿਹੜਾ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਕੀਤਾ ਜਾਂਦਾ ਹੈ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਜਿਹੜੀਆਂ ਸਰਾਵਾਂ ਸਾਡੇ ਕੋਲ ਬਣੀਆਂ ਆਲਰੇਡੀ, ਉਹ ਅੱਠ ਸਰਾਵਾਂ ਬਣੀਆਂ, ਜਿਨ੍ਹਾਂ 'ਚ ਤਕਰੀਬਨ ਸੱਤ ਸੌ ਅਠਾਸੀ ਕਮਰੇ ਹਨ। ਉਹਨਾਂ 'ਚ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ, ਪਰੰਤੂ ਅੱਜ ਕੱਲ੍ਹ ਜਿਹੜੀ ਸੰਗਤ ਰੈਗੂਲਰ ਛੁੱਟੀਆਂ ਹੋਣ ਕਰਕੇ ਨਾ ਰੋਜ਼ ਹੀ ਰੋਜ਼ ਵੱਧ ਰਹੀ ਹੈ। ਪਹਿਲਾਂ ਜਿਹੜੀ ਸੰਗਤ ਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨੀ ਡਿਉਢੀ ਦੇ ਲਾਗੇ ਹੀ ਜਿਹੜੀ ਓਨੀ ਸੰਗਤ ਹੀ ਹੁੰਦੀ, ਅੱਜ ਕੱਲ੍ਹ ਤੁਸੀਂ ਵੇਖਦੇ ਹੋ ਕਿ ਬੇੜੀ ਬਾਬਾ ਬੁੱਢਾ ਸਾਹਿਬ ਦੇ ਲਾਗੇ ਸੰਗਤ ਸਵੇਰੇ ਅੰਮ੍ਰਿਤ ਵੇਲੇ ਉੱਥੇ ਤੱਕ ਸੰਗਤਾਂ ਜਿਹੜੀਆਂ ਪਹੁੰਚ ਜਾਂਦੀਆਂ, ਤੇ ਇੱਧਰੋਂ ਕੜਾਹ ਪ੍ਰਸ਼ਾਦ ਵਾਲੇ ਪਾਸੇ ਵੀ ਜਿਹੜੀ ਇਹ ਸੰਗਤ ਜਿਹੜੀ ਪਹੁੰਚ ਜਾਂਦੀ। ਤੇ ਇਸੇ ਤਰ੍ਹਾਂ ਹੀ ਸਰਾਵਾਂ 'ਚ ਰਸ਼ ਆ। ਹਰਿਮੰਦਰ ਸਾਹਿਬ ਦੇ ਨਾਲ ਜਿੰਨੇ ਲਾਗੇ ਹੋਟਲ ਆ ਜਾਂ ਦੂਰ ਵੀ ਆ, ਸਾਰੇ ਹੀ ਤਕਰੀਬਨ ਫੁੱਲ ਹੀ ਮਿਲਣਗੇ ਤੁਹਾਨੂੰ, ਕਿਉਂਕਿ ਸੰਗਤਾਂ ਦੀ ਆਮਦ ਇੰਨੀ ਵੱਧ ਚੁੱਕੀ ਹੈ। ਹੁਣ ਜਿਹੜਾ ਜਿਹੜੀ ਸੰਗਤਾਂ ਦੀ ਆਮਦ ਵਧਣ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਜਿਹੜੀਆਂ ਸਰਾਵਾਂ ਨਵੀਆਂ ਵੀ ਬਣਾ ਰਹੇ ਹਨ, ਜਿਹੜੀਆਂ ਕਿ ਦੋ ਤਿੰਨ ਸਾਲ ਤੱਕ ਤਕਰੀਬਨ ਕੰਪਲੀਟ ਹੋ ਕੇ ਸੰਗਤਾਂ ਨੂੰ ਜਿਹੜੀਆਂ ਸਹੂਲਤ ਵਾਸਤੇ ਰਹਿਣ ਵਾਸਤੇ ਦਿੱਤੀਆਂ ਜਾਣਗੀਆਂ। ਹੁਣ ਉਹ ਤੋਂ ਇਲਾਵਾ ਜਿਹੜੀਆਂ ਆਲਰੇਡੀ ਸਾਡੇ ਕੋਲ ਸਰਾਵਾਂ ਹਨ, ਇਹਨਾਂ ਦੇ ਉੱਪਰ ਜਿਹੜੀਆਂ ਤਿੰਨ ਤਿੰਨ ਮੰਜ਼ਲਾਂ ਹਨ, ਮਾਨਯੋਗ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਸਟਰਕਚਰ ਜਿਹੜਾ ਚੈੱਕ ਕਰਾ ਕੇ ਇਹਨਾਂ ਦੇ ਉੱਤੇ ਹੋਰ ਕਿੰਨੀਆਂ ਮੰਜ਼ਲਾਂ ਬਣ ਸਕਦੀਆਂ, ਉਹਦੇ ਵਾਸਤੇ ਵੀ ਪ੍ਰਪੋਜ਼ਲ ਤਿਆਰ ਕੀਤੀ ਹੈ ਕਿ ਇਹਨਾਂ ਦੇ ਉੱਤੇ ਹੋਰ ਦੋ ਤਿੰਨ ਮੰਜ਼ਲਾਂ ਜਿੰਨੀਆਂ ਬਣ ਸਕਦੀਆਂ ਉਹਨਾਂ ਨੂੰ ਬਣਾਈਆਂ ਜਾਣ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਆਵੇ। ਹੁਣ ਜਿਹੜੀ ਵਿਸਾਖੀ ਦੇ ਮੌਕੇ ਜਿਹੜੀਆਂ ਸੰਗਤਾਂ ਆ ਰਹੀਆਂ ਹਨ, ਉਹਨਾਂ ਵਾਸਤੇ ਅਸੀਂ ਹਰ ਸਾਲ ਦੀ ਤਰ੍ਹਾਂ ਵੱਖ-ਵੱਖ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਆ, ਉਹਨਾਂ 'ਚ ਹਾਲ ਆ, ਨਾਲ ਸਕੂਲਾਂ ਦੇ ਜਿਹੜੇ ਰੂਮ ਆ, ਉਹਨਾਂ ਦੇ ਵਿੱਚ ਅਸੀਂ ਗੱਦੇ ਬਿਸਤਰੇ ਵਧੀਆ ਪ੍ਰਬੰਧ ਜਿਹੜਾ ਸੰਗਤਾਂ ਦੀ ਰਹਿਣ ਵਾਸਤੇ ਕੀਤਾ ਜਾਂਦਾ। ਉਹਨਾਂ ਦੇ ਨਹਾਉਣ ਧੋਣ ਦਾ ਵੀ ਪ੍ਰਬੰਧ ਸਕੂਲਾਂ ਦੇ ਵਿੱਚ ਕੀਤਾ ਜਾਂਦਾ। ਭਾਈ ਗੁਰਦਾਸ ਹਾਲ ਜਿਹੜਾ ਸਾਡੇ ਕੋਲ ਵਧੀਆ ਇੱਕ ਹਾਲ ਆ, ਏਸੀ ਹਾਲ ਜਿਹੜੇ ਅਸੀਂ ਸੰਗਤਾਂ ਨੂੰ ਦਿੰਦੇ ਆ, ਨਾਲ ਜਿਹੜੇ ਸਕੂਲ ਦੇ ਕਮਰੇ ਆ ਉਹਨਾਂ 'ਚ ਵੀ ਅਸੀਂ ਸੰਗਤਾਂ ਦੀ ਰਿਹਾਇਸ਼ ਕਰਦੇ ਹਾਂ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ। ਵਿਸਾਖੀ ਦੇ ਮੌਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਜਿਹੜਾ ਇੱਕ ਜਥਾ ਨਨਕਾਣਾ ਸਾਹਿਬ ਪਾਕਿਸਤਾਨ ਵੀ ਜਾਂਦਾ, ਉਹਦੀ ਉਹਦੀ ਵੀ ਜਿਹੜੀ ਸੰਗਤਾਂ ਆਈਆਂ ਉਹਨਾਂ ਦੀ ਰਿਹਾਇਸ਼ ਦਾ ਵੀ ਪ੍ਰਬੰਧ ਬੜੀਆ ਵਧੀਆ ਮਾਤਾ ਗੰਗਾ ਜੀ ਨਿਵਾਸ ਵਿੱਚ ਸੰਗਤਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਤਾਂ ਜੋ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਵਾਹਿਗੁਰੂ ਜੀ, ਇਸ ਦੇ ਨਾਲ ਤੁਸੀਂ ਦੱਸਿਆ ਕਿ ਜਿਹੜੀਆਂ ਨਵੀਆਂ ਸਰਾਵਾਂ ਦਾ ਵੀ ਜਿਹੜਾ ਆਪਾਂ ਕਹਿ ਸਕਦੇ ਪ੍ਰਧਾਨ ਜੀ ਵੱਲੋਂ ਜਿਹੜਾ ਇੱਕ ਕਿਹਾ ਗਿਆ ਕਿ ਨਵੀਆਂ ਸਰਾਵਾਂ ਵੀ ਜਿਹੜੀਆਂ ਤਿਆਰ ਕਰਾਈਆਂ ਜਾ ਰਹੀਆਂ, ਤੇ ਕੁੱਲ ਕਿੰਨੀਆਂ ਸਰਾਵਾਂ ਜਿਹੜੀਆਂ ਹੋਰ ਵੀ ਜਿਹੜੀ ਲੋੜ ਪੈਗੀ ਤਿਆਰ ਕਰਾਉਣ ਦੀ?
ਤਕਰੀਬਨ ਤਿੰਨ ਸਰਾਵਾਂ ਜਿਹੜੀਆਂ ਤੇ ਉਹ ਆਲਰੇਡੀ ਜਿਹੜੀਆਂ ਉਸਾਰੀ ਦੀਆਂ ਹਨ। ਇਸ ਤੋਂ ਇਲਾਵਾ ਜਿਹੜੀ ਸਾਡੀ ਪ੍ਰਪੋਜ਼ਲ ਇੱਕ ਹੋਰ ਹੈ Saragarhi Phase Two, ਜਿਹੜੀ ਉਰਲੇ ਪਾਸੇ, ਉਹ ਵੀ ਸੇਮ ਸਾਰਾਗੜ੍ਹੀ ਦੇ ਵਾਂਗ ਹੀ ਬਣਨੀ ਆ, ਉਨੀਆਂ ਮੰਜ਼ਲਾਂ ਬਣਨੀਆਂ। ਉਹਦੇ ਵਾਸਤੇ ਵੀ ਜਿਹੜੀ ਉਹ ਟੈਂਡਰ ਲਾਏ ਗਏ ਹਨ ਤੇ ਉਹ ਵੀ ਛੇਤੀ ਜਿਹੜੀ ਆ ਉਸਾਰੀ ਅਧੀਨ ਸੰਗਤਾਂ ਦੀ ਸਹੂਲਤ ਵਾਸਤੇ ਸ਼ੁਰੂ ਹੋ ਜਾਊਗੀ। ਉਸ ਤੋਂ ਇਲਾਵਾ ਅਕਾਲੀ ਮਾਰਕੀਟ ਜਿਹੜੀ ਆ, ਉੱਥੇ ਤਕਰੀਬਨ ਦੋ ਹਜ਼ਾਰ ਕਮਰੇ ਦੀ ਪ੍ਰਪੋਜ਼ਲ ਚੱਲ ਰਹੀ ਆ ਕਿ ਦੋ ਹਜ਼ਾਰ ਕਮਰਾ ਉੱਥੇ ਬਣ ਸਕਦਾ। ਉਹਦੇ ਵਾਸਤੇ ਵੀ ਜਿਹੜੀ ਆ ਉਹ ਉੱਤੇ ਤੇ ਕਰ ਰਹੀ ਆ ਖੋਜ ਕਿ ਉੱਥੇ ਆਪਾਂ ਸਰਾਵਾਂ ਛੇਤੀ ਕਮਰੇ ਬਣਾ ਕੇ ਸੰਗਤਾਂ ਨੂੰ ਦਿੱਤੇ ਜਾਣ।
ਹੁਣ Heritage Street ਦੇ ਵਿੱਚ ਸਾਰਾਗੜ੍ਹੀ ਟੂ ਸਰਾਂ ਜਿਹੜੀ ਆ ਉਹ ਵੀ ਤਿਆਰ ਹੋਏਗੀ ਤੇ ਉਸ ਦੇ ਨਾਲ ਨਾਲ ਜਿਹੜੀ ਮਾਰਕੀਟ ਹੈ ਉਹਨੂੰ ਵੀ ਸਰਾਂ ਦਾ ਰੂਪ ਦੇ ਦਿੱਤਾ ਜਾਏਗਾ।
ਬਿਲਕੁਲ ਜੀ, ਜਿਹੜੀ ਸਾਰਾਗੜ੍ਹੀ ਟੂ ਤਿਆਰ ਹੋ ਗਈ, ਉਹ ਉਹਦੇ ਨਾਲ ਜਿਹੜੀ ਆ ਮਾਰਕੀਟ ਦਾ ਰੂਪ ਵੀ ਤਿਆਰ ਕੀਤਾ, ਕਿਉਂਕਿ ਅੱਜ ਕੱਲ੍ਹ ਜਿਹੜੀ ਸੰਗਤਾਂ ਦੀ ਡਿਮਾਂਡ ਜ਼ਿਆਦਾ ਸਾਰਾਗੜ੍ਹੀ ਦੀ ਜ਼ਿਆਦਾ ਵੱਧ ਗਈ ਆ, ਕਿਉਂਕਿ ਇੱਕ ਤਾਂ Heritage Street ਤੇ ਉੱਤੇ ਵਾਕਿੰਗ ਡਿਸਟੈਂਸ ਸਿਰਫ ਪੰਜ ਮਿੰਟ ਦਾ ਰਸਤਾ, ਚੌਵੀ ਘੰਟੇ ਜਿਹੜੀ ਸੰਗਤ ਉੱਥੇ ਚਹਿਲ ਪਹਿਲ ਜਿਹੜੀ ਕਰਦੀ ਰਹਿੰਦੀ ਆ ਅਤੇ ਸੰਗਤਾਂ ਬੜੇ ਸ਼ਰਧਾ ਭਾਵਨਾ ਨਾਲ ਉੱਥੋਂ ਮੱਥਾ ਟੇਕਣ ਆ ਜਾਂਦੀਆਂ।
ਕੁਝ ਜਿਹੜੀਆਂ ਪੁਰਾਣੀਆਂ ਸਰਾਵਾਂ ਹੈਗੀਆਂ ਨੇ, ਉਹਨਾਂ ਦੇ ਕਮਰੇ ਪੁਰਾਣੇ ਹੋਣ ਕਰਕੇ ਪਹਿਲਾਂ ਵੀ ਜਿਹੜੀ ਉਸਾਰੀ ਦੀ ਗੱਲ ਹੋਈ ਸੀ, ਪਰ ਕੁਝ ਜਥੇਬੰਦੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀਗਾ, ਪਰ ਹੁਣ ਸੰਗਤਾਂ ਦੀ ਆਮਦ ਵੇਖਦੇ ਹੋਏ ਤਾਂ ਕੀ ਉਹਨਾਂ ਦੀ ਉਸਾਰੀ ਦੁਬਾਰਾ ਤੋਂ ਕੀਤੀ ਜਾਏਗੀ?
ਮੈਂ ਤਾਂ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਦਾ ਤੇ ਮਾਣਯੋਗ ਪ੍ਰਧਾਨ ਸਾਹਿਬ ਜੀ ਵੀ ਨੂੰ ਵੀ ਇਹੋ ਬੇਨਤੀ ਕਰਦਾ ਕਿ ਗੁਰੂ ਰਾਮਦਾਸ ਨਿਵਾਸ ਜਿਹੜੀ ਪੁਰਾਤਨ ਬਣੀ ਆ, ਉਹਦੀ ਘੱਟੋ ਘੱਟ ਦਿੱਖ ਭਾਵੇਂ ਉਹੀ ਤਰ੍ਹਾਂ ਰਹਿਣ ਦੇਣ, ਪਰ ਅੰਦਰੋਂ ਜਿਹੜੇ ਅੱਜ ਕੱਲ੍ਹ ਦੇ ਆਧੁਨਿਕ ਸਮੇਂ ਦੇ ਨਾਲ ਜਿਹੜੇ ਕਮਰੇ ਉਹਦੇ ਰੈਨੋਵੇਟ ਹੋ ਜਾਣੇ ਚਾਹੀਦੇ ਹਨ, ਤਾਂ ਜੋ ਸੰਗਤਾਂ ਨੂੰ ਹਰ ਪ੍ਰਕਾਰ ਦੀ ਸਹੂਲਤ ਮਿਲ ਸਕੇ। ਉੱਥੇ ਗੁਰੂ ਰਾਮਦਾਸ ਨਿਵਾਸ ਦੇ ਵਿੱਚ ਬਜ਼ੁਰਗ, ਗਰੀਬ ਤਬਕਾ ਜਿਹੜੇ ਲੋਕ ਆਉਂਦੇ ਹਨ, ਉੱਥੇ ਪੁਰਾਣੀ ਸਰਾਂ ਹੋਣ ਕਰਕੇ ਨਾ ਉੱਥੇ ਲਿਫਟ ਦੀ ਫੈਸਿਲਿਟੀ ਆ ਅਤੇ ਨਾ ਹੀ ਕੋਈ ਰੈਂਪ ਆ ਉੱਪਰ ਚੜ੍ਹਨ ਨੂੰ, ਸਿਰਫ ਪੌੜੀਆਂ ਵਾ, ਉੱਥੇ ਬਜ਼ੁਰਗ ਚੜ੍ਹ ਨਹੀਂ ਸਕਦੇ। ਇਹਦੇ ਵਾਸਤੇ ਜਿਹੜਾ ਉਹ ਸੰਗਤਾਂ ਨੂੰ ਵੀ ਸੁਝਾਅ ਦੇਣੇ ਚਾਹੀਦੇ ਤਾਂ ਜੋ ਜਿਹੜੀ ਸੰਗਤਾਂ ਨੂੰ ਹਰ ਪ੍ਰਕਾਰ ਦੀ ਇੱਥੇ ਵੀ ਸਹੂਲਤ ਮਿਲ ਸਕੇ।
ਮੈਨੇਜਰ ਸਾਹਿਬ, ਇਸ ਦੇ ਨਾਲ ਨਾਲ ਇੱਕ ਵਾਰ ਜ਼ਰੂਰ ਇਹ ਦੱਸ ਦਿੱਤਾ ਜਾਵੇ ਕਿ ਜਿਹੜੀਆਂ ਸੰਗਤਾਂ ਹੁਣ ਇਹ ਵੀਡੀਓ ਦੇਖ ਰਹੀਆਂ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਕਮਰੇ ਨੇ ਉਹ ਕਿਸ ਤਰੀਕੇ ਦੇ ਨਾਲ ਬੁੱਕ ਕਰਾਉਣੇ ਚਾਹੀਦੇ ਨੇ, ਕਿਉਂਕਿ ਕਈ ਵਾਰ ਸੰਗਤ ਇੱਥੇ ਪਹੁੰਚ ਕੇ ਵੀ ਖੱਜਲ ਖੁਆਰ ਹੁੰਦੀ ਹੈ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੀ ਸਰਾਂ 'ਚ ਜਾਣਾ ਵਾ, ਕਿੰਨਾ ਕੁ ਜਾ ਕੇ ਕਮਰਾ ਬੁੱਕ ਕਰਾਉਣਾ ਵਾ, ਤਾਂ ਇਹ ਚੀਜ਼ ਦੀ ਵੀ ਇੱਕ ਵਾਰੀ ਜ਼ਰੂਰ ਝਾਤ ਪਾ ਦਿੱਤੀ ਜਾਵੇ ਤੁਹਾਡੇ।
ਸਾਡੀਆਂ ਜਿਹੜੀਆਂ ਦੋ ਸਾਰਾਗੜ੍ਹੀ ਨਿਵਾਸ ਤੇ ਮਾਤਾ ਗੰਗਾ ਨਿਵਾਸ ਦੇ, ਇਹਨਾਂ ਦੇ ਕੁਝ ਕਮਰੇ ਜਿਹੜੇ ਸੰਗਤਾਂ ਦੀ ਸਹੂਲਤ ਵਾਸਤੇ ਆਨਲਾਈਨ ਕੀਤੇ ਗਏ ਹਨ। ਜਦੋਂ ਛੁੱਟੀਆਂ ਹੁੰਦੀਆਂ ਨੇ, ਇਹ ਆਲਰੇਡੀ ਇੰਨੀ ਬੁਕਿੰਗ ਜ਼ਿਆਦਾ ਹੋ ਜਾਂਦੀ ਹੈ ਕਿ ਇਹ ਮੁੜ ਕੇ ਇਹਦੀ ਬੁਕਿੰਗ ਬੰਦ ਕਰਨੀ ਪੈਂਦੀ ਹੈ, ਕਿਉਂਕਿ ਆਲਰੇਡੀ ਕਮਰੇ ਬੁੱਕ ਹੋਏ ਹੁੰਦੇ ਹਨ। ਤੇ ਜਿਹੜੀਆਂ ਉਸ ਤਰ੍ਹਾਂ ਸਾਡਾ ਮੇਨ ਕਾਊਂਟਰ ਸ੍ਰੀ ਗੁਰੂ ਅਰਜਨ ਦੇਵ ਨਿਵਾਸ 'ਚ ਹੈ, ਸੰਗਤਾਂ ਜਿਹੜੀਆਂ ਮੇਨ ਕਾਊਂਟਰ 'ਤੇ ਆਉਂਦੀਆਂ, ਉੱਥੋਂ ਅਸੀਂ ਸੰਗਤਾਂ ਨੂੰ ਵੱਖ-ਵੱਖ ਸਰਾਵਾਂ ਵਿੱਚ ਜਿਹੜੇ ਡਿਵਾਈਡ ਕਰਕੇ ਭੇਜਦੇ ਹਾਂ। ਕਿੰਨੇ ਪਰਿਵਾਰ ਦੇ, ਜੇ ਛੋਟਾ ਪਰਿਵਾਰ ਹੈ ਉਹਨੂੰ ਹਰਗੋਬਿੰਦ ਨਿਵਾਸ, ਜੇ ਕੋਈ ਵੱਡਾ ਉਹਨੂੰ ਮਾਤਾ ਗੰਗਾ ਨਿਵਾਸ, ਇਸ ਤਰ੍ਹਾਂ ਜਿਹੜੇ ਵੱਖ-ਵੱਖ ਪਰਿਵਾਰ ਵੱਖ-ਵੱਖ ਜਿੰਨੇ ਜਿੰਨੇ ਪਰਸਨ ਹੁੰਦੇ, ਉਸ ਹਿਸਾਬ ਨਾਲ ਹੀ ਉਹਦਾ ਪ੍ਰਬੰਧ ਕੀਤਾ ਜਾਂਦਾ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਤਿਆਰ ਹੈ ਕਿ ਜਿਹੜੀ ਨਵੀਆਂ ਉਸਾਰੀਆਂ ਜਿਹੜੀਆਂ ਹੋਣੀਆਂ, ਖਾਸ ਕਰਕੇ Heritage Street ਤੇ ਸਾਰਾਗੜ੍ਹੀ ਟੂ ਬਣਨ ਜਾ ਰਹੀ ਹੈ, ਤਾਂ ਬਹੁਤ ਹੀ ਜਲਦ ਉਸ ਦਾ ਜੋ ਸ਼ੁਰੂਆਤ ਕੀਤੀ ਜਾਏਗੀ, ਤਾਂ ਸੰਗਤਾਂ ਦੇ ਅਧੀਨ ਜੋ ਸਰਾਂ ਜੋ ਬਣੇਗੀ ਉਹਨਾਂ ਨੂੰ ਸੰਗਤਾਂ ਦੇ ਅਧੀਨ ਕੀਤਾ ਜਾਏਗਾ।
ਬਿਲਕੁਲ ਜੀ, Saragarhi Phase two ਜਿਹੜੀ ਬਣਨੀ ਆ ਉਹ ਸੰਗਤਾਂ ਦੀ ਸਹੂਲਤ ਵਾਸਤੇ ਅਤੇ ਜਿਹੜੀਆਂ ਨਾਲ ਹੋਰ ਸਰਾਵਾਂ ਬਣਨੀਆਂ ਹਨ, ਉਹ ਛੇਤੀ ਤੋਂ ਛੇਤੀ ਜਿਹੜੀਆਂ ਜਿਹੜੀਆਂ ਸੰਗਤਾਂ ਨੂੰ ਸਹੂਲਤ ਵਾਸਤੇ ਦਿੱਤੀਆਂ ਜਾਣਗੀਆਂ, ਤਾਂ ਜੋ ਸੰਗਤਾਂ ਨੂੰ ਰਹਿਣ ਵਾਸਤੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ, ਕਿਉਂਕਿ ਸੰਗਤਾਂ ਦਿਨ ਪ੍ਰਤੀ ਦਿਨ ਲੱਖਾਂ ਦੀ ਤਾਦਾਦ, ਅੱਜ ਦੋ ਲੱਖ ਸੰਗਤ ਹੈ, ਕੱਲ੍ਹ ਨੂੰ ਚਾਰ ਲੱਖ, ਇਸ ਤਰ੍ਹਾਂ ਇਸ ਤਰ੍ਹਾਂ ਦੀ ਸੰਗਤ ਜਿਹੜੀ ਰੈਗੂਲਰ ਸੰਗਤਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਮੈਨੇਜਰ ਸਾਹਿਬਾਨ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਇਹ ਗੱਲ ਦੱਸੀ ਗਈ ਹੈ ਕਿ ਜਿਹੜੀਆਂ ਸਰਾਵਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਤਾਂ ਵਿਸ਼ੇਸ਼ ਤੌਰ ਦੇ ਉੱਤੇ ਜੋ Heritage Street ਹੈਗੀ ਆ, Heritage Street ਦੇ ਵਿੱਚ ਜੋ ਸਾਰਾਗੜ੍ਹੀ ਸਰਾਂ ਦੀ ਅਕਸਰ ਬਹੁਤ ਜ਼ਿਆਦਾ ਡਿਮਾਂਡ ਜੋ ਸੰਗਤਾਂ ਵੱਲ ਰਹਿੰਦੀ ਹੈ ਕਿ ਉੱਥੇ ਜਿਹੜਾ ਇੱਕ ਕਮਰਾ ਬੁੱਕ ਕਰ ਦਿੱਤਾ ਜਾਵੇ, ਤਾਂ ਹੁਣ ਸ਼੍ਰੋਮਣੀ ਕਮੇਟੀ ਵੱਲੋਂ ਸਾਰਾਗੜ੍ਹੀ Phase two ਜੋ ਹੈ ਉਹ ਤਿਆਰ ਕਰਨ ਦੀ ਜੋ ਇੱਕ ਕਹਿ ਸਕਦੇ ਹਾਂ ਕਿ ਪ੍ਰਪੋਜ਼ਲ ਜਿਹੜੀ ਰੱਖੀ ਗਈ ਆ, ਤਾਂ ਬਹੁਤ ਹੀ ਜਲਦੀ ਜੋ ਤਿਆਰ ਕਰਵਾ ਕੇ ਜੋ ਸੰਗਤਾਂ ਦੇ ਅਧੀਨ ਉਹ ਵੀ ਜੋ ਰੱਖੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।